ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਆਪਣੇ ਪਸ਼ੂਆਂ ਦੇ ਲਈ vitamin H ਦੀ ਜਿਹੜੀ ਵਰਤੋਂ ਕਰਦੇ ਆ, ਆਪਣੇ ਪਸ਼ੂਆਂ ਨੂੰ vitamin H ਦਿੰਦੇ ਆ, ਪਰ ਅਕਸਰ ਉਹਨਾਂ ਨੂੰ ਖਰੀਦਦੇ ਟਾਈਮ ਇਹ ਨਹੀਂ ਪਤਾ ਚੱਲਦਾ ਕਿ ਉਹ vitamin H ਜਿਹੜਾ ਖਰੀਦ ਰਹੇ ਆ ਉਹ ਬਿਲਕੁਲ ਓਰੀਜਨਲ ਹੈ ਜਾਂ ਕਿ ਮਿਕਸ ਕੀਤਾ ਹੋਇਆ ਹੈ ਉਸ ਦੇ ਵਿੱਚ ਜਾਂ ਕਿ ਨਕਲੀ ਹੈ। ਅਤੇ ਬਹੁਤ ਪ੍ਰਕਾਰ ਦੇ ਜਿਹੜੇ ਨੇ vitamin H ਆਪਾਂ ਨੂੰ ਮਾਰਕੀਟ ਦੇ ਵਿੱਚੋਂ ਮਿਲਦੇ ਨੇ, ਪਰ ਸਾਰੇ ਹੀ ਸਿਲਵਰ ਦੇ ਲੀਟਰਾਂ ਦੇ ਵਿੱਚ ਸੇਮ ਸ਼ਕਲ ਦੇ ਵਿੱਚ ਹੁੰਦੇ ਨੇ, ਤਾਂ ਕਰਕੇ ਆਪਾਂ ਨੂੰ ਜਿਹੜਾ ਪਤਾ ਨਹੀਂ ਚੱਲ ਸਕਦਾ ਕਿ ਇਹਦੇ ਵਿੱਚ ਜਿਹੜਾ ਆਪਾਂ ਹੁਣ ਖਰੀਦ ਲਿਆ ਇਹ ਤਾਂ ਓਰੀਜਨਲ vitamin H ਹੋਊ ਜਾਂ ਕਿ ਮਿਕਸ ਕੀਤਾ ਹੋਇਆ ਜਾਂ ਕੋਈ ਨਕਲੀ ਕੰਪਨੀ ਦਾ ਜਾਂ ਨਕਲੀ vitamin H ਹੋਊਗਾ। ਸੋ
vitamin H ਦੇ ਵਿੱਚ ਵੈਸੇ ਤਾਂ ਹੋਰ ਵੀ ਵਿਟਾਮਿਨ ਮਿਕਸ ਹੁੰਦੇ ਨੇ, ਜਿਵੇਂ ਵਿਟਾਮਿਨ ਏ, ਵਿਟਾਮਿਨ ਡੀ, ਪਰ ਜਿਹੜਾ ਓਰੀਜਨਲ vitamin H ਹੁੰਦਾ ਉਹਦੇ ਵਿੱਚ ਜਿਹੜਾ vitamin H ਦਾ ਜਿਹੜਾ ਰਿਜ਼ਲਟ ਆ ਉਹ ਆਪਾਂ ਨੂੰ ਬਹੁਤ ਵਧੀਆ ਜਿਹੜਾ ਦੇਖਣ ਨੂੰ ਮਿਲਦਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ vitamin H ਦੀ ਵਰਤੋਂ ਆ ਜਿਹੜੀ ਉਹ ਗੱਭਣ ਪਸ਼ੂ ਨੂੰ ਸੂਏ ਤੋਂ ਦੋ ਮੰਥ ਜਿਹੜੇ ਪਹਿਲਾਂ ਸੂਣ ਤੋਂ ਉਹਨੂੰ ਜਿਹੜਾ ਦਿੱਤਾ ਜਾਂਦਾ ਏ। ਆਪਾਂ ਮੰਥ ਪਹਿਲਾਂ ਵੀ ਦੇ ਸਕਦੇ ਹਾਂ ਅਤੇ ਦੋ ਮੰਥ ਪਹਿਲਾਂ ਵੀ ਆਪਾਂ ਉਹਨੂੰ ਦੇਣਾ ਜਿਹੜਾ ਸਟਾਰਟ ਕਰ ਸਕਦੇ ਹਾਂ, ਜਿਸ ਦੇ ਨਾਲ ਕਿ ਚੱਡੇ ਦੀ ਗਰੋਥ ਦੇ ਲਈ ਜਿਹੜੀ ਇਹ ਦਵਾਈ ਹੈ ਜਿਹੜੀ ਵਰਤੀ ਜਾਂਦੀ ਹੈ। vitamin H ਜੋ ਵਿਟਾਮਿਨ ਹੈ, ਪਸ਼ੂ ਦਾ ਜਿਹੜਾ ਚੱਡਾ ਜਿਹੜਾ ਉਸ ਨੂੰ ਵਧਾਉਣ ਦੇ ਲਈ ਵਰਤਿਆ ਜਾਂਦਾ। ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਬਾਰੇ ਜਿਹੜੀ ਨੌਲੇਜ ਹੋਵੇਗੀ, ਪਤਾ ਹੀ ਹੋਵੇਗਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਜ਼ਿਆਦਾਤਰ ਇਹ ਕਲੀਅਰ ਕਰਨਾ ਕਿ ਆਪਾਂ ਕਿਵੇਂ ਆਪਾਂ ਜਿਹੜਾ ਇਹ ਕਲੀਅਰ ਕਰ ਸਕਦੇ ਹਾਂ, ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਜਾਂ ਆਪਾਂ ਘਰ ਲੈ ਆ ਕੇ ਰੱਖੀ ਬੈਠੇ ਹਾਂ, ਤਾਂ ਆਪਾਂ ਉਹਨੂੰ ਕਿਵੇਂ ਦੇਖ ਸਕਦੇ ਹਾਂ ਵੀ ਇਹ ਜਿਹੜਾ vitamin H original ਹੈ ਜਾਂ ਇਹ ਜਿਹੜਾ ਮਿਕਸ ਕੀਤਾ ਹੋਇਆ ਜਾਂ ਨਕਲੀ ਹੈ। ਸੋ ਇਸ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਜਿਹੜੇ ਦੋ ਸਿਲਵਟ ਦੇ ਲੀਟਰ ਨੇ, ਦੋਨੋਂ ਸੇਮ ਸ਼ਕਲ ਦੇ ਨੇ। ਸੋ ਇਹ ਇੱਕ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ vitamin H ਦਾ ਕਲਰ ਆ ਜਿਹੜਾ ਦੇਖੋ ਥੋੜ੍ਹਾ ਜਿਹੜਾ ਰੈੱਡ ਜਿਹਾ ਕਲਰ ਇਸ ਦੇ ਵਿੱਚ ਮਿਕਸ ਹੈ। ਇਸੇ ਸਿਲਵਟ ਦੇ ਲੀਟਰ ਦੇ ਵਿੱਚੋਂ ਜੋ ਤੁਸੀਂ ਦੇਖ ਰਹੇ ਹੋ, ਇਸ ਦਾ ਜਿਹੜਾ ਕਲਰ ਆ ਦੇਖੋ ਥੋੜ੍ਹਾ ਰੈੱਡ ਜਿਹੇ ਕਲਰ ਦਾ ਜਿਹੜਾ ਇਸ ਦੇ ਵਿੱਚ ਮਿਕਸ ਹੋਇਆ ਹੋਇਆ, ਜਿਵੇਂ ਕਿ ਇਸ ਦੇ ਵਿੱਚ ਮਿਕਸ ਹੈਗਾ ਜਿਹੜਾ ਜੋ ਆਪਾਂ ਲਿਵ ਫਿਫਟੀ ਕਹਿ ਦਿੰਦੇ ਹਾਂ ਲੀਵਰ ਦੇ ਲਈ, ਲਿਵ ਟੋਨਿਕ, ਉਹ ਇਸ ਦੇ ਵਿੱਚ ਜਿਹੜਾ ਮਿਕਸ ਕੀਤਾ ਹੋਇਆ ਹੈ। ਸੋ ਇਹ ਵੀ ਇੱਕ ਸੇਮ ਹੀ ਸ਼ਕਲ ਦਾ ਜਿਹੜਾ ਸਿਲਵਟ ਦਾ ਲੀਟਰ ਹੈ। ਹੁਣ ਤੁਹਾਨੂੰ ਇਸ ਦੇ ਵਿੱਚੋਂ ਵੀ ਆਪਾਂ ਜਿਹੜਾ vitamin H ਪਾ ਕੇ ਦਿਖਾਉਂਦੇ ਹਾਂ ਕਿ ਇਸ ਦਾ ਜਿਹੜਾ ਕਲਰ ਆ ਉਹ ਕਿਸ ਤਰ੍ਹਾਂ ਦਾ ਹੈ। ਦੋਨਾਂ ਦਾ ਜਿਹੜਾ ਅਲੱਗ-ਅਲੱਗ ਕਲਰ ਤੁਹਾਨੂੰ ਜਿਹੜਾ ਦੇਖਣ ਨੂੰ ਮਿਲਣਾ ਹੈ, ਜਿਸ ਤੋਂ ਤੁਹਾਨੂੰ ਜਿਹੜੀ ਪਹਿਚਾਣ ਹੋ ਜਾਣੀ ਹੈ ਕਿ ਜਿਹੜਾ ਓਰੀਜਨਲ vitamin H ਆ ਉਹ ਆਪਾਂ ਜਿਹੜਾ ਕਿਸ ਕਲਰ ਦਾ ਜਿਹੜਾ ਹੋਣਾ ਚਾਹੀਦਾ। ਅਤੇ ਤੁਸੀਂ ਦੇਖ ਲਓ ਦੋਸਤੋ, ਸੇਮ ਹੀ ਲੀਟਰ ਨੇ ਦੋਨੋਂ। ਸੋ ਇਹ vitamin H ਦੇ ਜਿਹੜੇ ਫਰਕ ਨੇ ਤੁਸੀਂ ਦੇਖ ਸਕਦੇ ਹੋ।
ਇਹ ਵਾਲਾ ਜਿਹੜਾ ਦੇਖੋ ਬਿਲਕੁਲ ਅਲੱਗ ਕਲਰ ਦਾ, ਇਹ ਥੋੜ੍ਹਾ ਜਿਹੜਾ ਵਾਈਟ ਜੇ ਕਲਰ ਦਾ ਜਿਹੜਾ ਦੇਖਣ ਨੂੰ ਲੱਗ ਰਿਹਾ, ਉਹ ਥੋੜ੍ਹਾ ਜਿਹੜਾ ਰੈੱਡ ਜੇ ਕਲਰ 'ਚ ਦੇਖਣ ਨੂੰ ਲੱਗ ਰਿਹਾ ਸੀਗਾ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ। ਪਰ ਜੇ ਹੁਣ ਗੱਲ ਕਰੀਏ ਆਪਾਂ ਕਿ ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਅਸਲੀ ਆ ਜਾਂ ਕਿਹੜਾ ਨਕਲੀ ਆ, ਸੋ ਜਿਹੜਾ ਤੁਹਾਨੂੰ ਰੈੱਡ ਜੇ ਕਲਰ ਦਾ ਦੇਖਣ ਨੂੰ ਮਿਲਿਆ ਦੋਸਤੋ, ਉਹ ਵਿਟਾਮਿਨ ਐਚ ਨੂੰ ਆਪਾਂ ਨਕਲੀ ਵਿਟਾਮਿਨ ਐਚ ਕਹਿ ਸਕਦੇ ਹਾਂ, ਅਤੇ ਜਾਂ ਤੁਹਾਨੂੰ ਜਿਹੜਾ ਹੋਰ ਕਲਰ ਦੇਖਣ ਨੂੰ ਮਿਲਦਾ।
ਜਿਹੜਾ ਇਹ ਤੁਹਾਨੂੰ ਜਿਹੜਾ ਵਾਈਟ ਜੇ ਕਲਰ ਦਾ ਦੇਖਣ ਨੂੰ ਮਿਲਿਆ, ਇਹ ਜਿਹੜਾ ਓਰੀਜਨਲ ਵਿਟਾਮਿਨ ਐਚ ਆ। ਅਤੇ ਇਸ ਤਰ੍ਹਾਂ ਤੁਸੀਂ ਕਲਰ ਤੋਂ ਵੀ ਜਿਹੜੀ ਇਹਦੀ ਪਰਖ ਕਰ ਸਕਦੇ ਹੋ, ਪਰ ਇੱਕ ਪਰਖ ਤੁਸੀਂ ਜਿਹੜੀ ਇਸ ਦੇ ਲੀਟਰ ਤੋਂ ਵੀ ਦੋਸਤੋ ਕਰ ਸਕਦੇ ਹੋ। ਉਹ ਮੈਂ ਤੁਹਾਨੂੰ ਉਹ ਵੀ ਜਿਹੜੀ ਆ ਸਮਝਾ ਦਿੰਦਾ ਇਸ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਤੁਸੀਂ ਲੀਟਰ ਦੇਖ ਕੇ ਵੀ ਬੰਦ ਨੂੰ ਤੁਸੀਂ ਪਹਿਚਾਣ ਸਕਦੇ ਹੋ ਕਿ ਕਿਹੜਾ ਵਿਟਾਮਿਨ ਤੁਸੀਂ ਐਚ ਜਿਹੜਾ ਖਰੀਦ ਰਹੇ ਹੋ ਕਿ ਉਹ ਓਰੀਜਨਲ ਹੈ।
ਜੇਕਰ ਤੁਹਾਨੂੰ ਸਿਲਵਰ ਦੇ ਲੀਟਰ ਉੱਪਰ ਜਿਹੜਾ ਗਰੋਥ ਐਚ ਜਾਂ ਕੁਛ ਐਰਾ ਵਗੈਰਾ ਹੋਰ ਕੁਝ ਲਿਖਿਆ ਦੇਖਣ ਨੂੰ ਮਿਲ ਰਿਹਾ ਤਾਂ ਉਹ ਨਕਲੀ ਹੈ। ਜੇਕਰ ਤੁਹਾਨੂੰ ਇਸ ਤਰ੍ਹਾਂ ਜਿਹੜਾ ਲੀਟਰ ਦੇ ਉੱਪਰ ਵਿਟਾਮਿਨ ਐਚ ਲਿਖਿਆ ਹੋਇਆ ਦੇਖਣ ਨੂੰ ਮਿਲ ਰਿਹਾ ਅਤੇ ਜਿਹੜਾ ਉੱਪਰ ਸਿਲਵਰ ਦੇ ਲੀਟਰ ਉੱਪਰ ਤੁਸੀਂ ਦੇਖ ਰਹੇ ਹੋ ਟਰਾਂਟਾ ਟਰਾਂਟਾ ਵਿਟਾਮਿਨ ਐਚ ਲੀਟਰ ਦੇ ਉੱਪਰ ਜਿਹੜਾ ਲਿਖਿਆ ਹੋਇਆ, ਤਾਂ ਸਮਝ ਲਓ ਜਿਹੜਾ ਕਿ ਵਿਟਾਮਿਨ ਐਚ ਆ ਤੁਹਾਡਾ ਜਿਹੜਾ ਓਰੀਜਨਲ ਆ ਦੋਸਤੋ, ਕਿਉਂਕਿ ਟਰਾਂਟਾ ਕੰਪਨੀ ਦਾ ਜਿਹੜਾ ਓਰੀਜਨਲ ਆ ਵਿਟਾਮਿਨ ਐਚ ਆਉਂਦਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਲੀਟਰ ਦੇ ਉੱਪਰ ਥੁਣਿਆ ਹੋਇਆ ਪੂਰੀ ਚੰਗੀ ਤਰ੍ਹਾਂ ਵਿਟਾਮਿਨ ਐਚ ਲਿਖਿਆ ਹੋਇਆ ਲੀਟਰ ਦੇ ਵਿੱਚ। ਸੋ ਇਹ ਹੈ ਇਹਦੀ ਜਿਹੜੀ ਪਛਾਣ ਆ। ਤੁਸੀਂ ਬੰਦ ਲੀਟਰ ਨੂੰ ਜਦੋਂ ਤੁਸੀਂ ਖਰੀਦਦੇ ਹੋ ਦੋਸਤੋ ਮੈਡੀਕਲ ਦੇ ਉੱਪਰੋਂ, ਤਾਂ ਤੁਸੀਂ ਜਿਹੜਾ ਇਹ ਚੈੱਕ ਕਰ ਸਕਦੇ ਹੋ। ਦੂਸਰੇ ਲੀਟਰਾਂ ਦੇ ਉੱਪਰ ਇਸ ਤਰ੍ਹਾਂ ਗਰੋਥ ਐਚ ਜਾਂ ਕੁਝ ਹੋਰ ਤੁਹਾਨੂੰ ਲਿਖਿਆ ਦੇਖਣ ਨੂੰ ਮਿਲੇਗਾ ਅਤੇ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਇਹ ਆਪਾਂ ਨਕਲੀ ਕਹਿ ਸਕਦੇ ਹਾਂ। ਇਹਦੇ ਵਿੱਚ ਜਿਹੜੇ ਹੋਰ ਚੀਜ਼ਾਂ ਜਿਹੜੀਆਂ ਮਿਕਸ ਕੀਤੀਆਂ ਹੁੰਦੀਆਂ ਨੇ, ਪਿਓਰ ਵਿਟਾਮਿਨ ਐਚ ਆ ਜਿਹੜਾ ਇਹ ਨਹੀਂ ਹੁੰਦਾ, ਇਸ ਲਈ ਇਹਦਾ ਰਿਜ਼ਲਟ ਆ ਜਿਹੜਾ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਨਹੀਂ ਮਿਲਦਾ। ਇਸ ਨੂੰ ਦੇਣ ਦਾ ਢੰਗ ਦੇ ਬਾਰੇ ਜੇਕਰ ਆਪਾਂ ਗੱਲ ਕਰੀਏ, ਜੇਕਰ ਤੁਸੀਂ ਦਾਣੇ ਦੇ ਵਿੱਚ ਰਲਾ ਕੇ ਇਸ ਨੂੰ ਜਿਹੜਾ ਪਸ਼ੂ ਨੂੰ ਖਵਾ ਸਕਦੇ ਹੋ ਤਾਂ ਇਸ ਤਰ੍ਹਾਂ ਵੀ ਜਿਹੜਾ ਵਧੀਆ ਤੁਸੀਂ ਜੇਕਰ ਪਸ਼ੂ ਖਾ ਲੈਂਦਾ ਹੈ ਤਾਂ ਇਸ ਤਰ੍ਹਾਂ ਦੇ ਸਕਦੇ ਹੋ। ਪਰ ਜੇਕਰ ਤੁਹਾਡਾ ਪਸ਼ੂ ਨੱਕ ਮਾਰ ਰਿਹਾ ਦਾਣੇ ਦੇ ਵਿੱਚ, ਜਿਹੜਾ ਕਿ ਦਾਣਾ ਵੀ ਨਹੀਂ ਖਾ ਰਿਹਾ ਦਾਣਾ ਦੇ ਵਿੱਚ ਮਿਲਾਉਣ ਤੋਂ ਬਾਅਦ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਜਿਹੜਾ ਦੋਸਤੋ ਥੋੜ੍ਹਾ ਘਣਾ ਜਿਹੜਾ ਹਰਾ ਇਸ ਦੇ ਵਿੱਚ ਮਿਕਸ ਕਰ ਦੇਣਾ ਹੈ ਮਸਲ ਕੇ ਦਾਣੇ ਦੇ ਵਿੱਚ, ਉਹ ਜਿਹੜਾ ਉਸ ਨੂੰ ਜਿਹੜੀ ਸਮੈਲ ਆ ਪਸ਼ੂ ਨੂੰ ਉਹ ਇਹ ਫਿਰ ਘੱਟ ਜਾਵੇਗੀ, ਜ਼ਿਆਦਾ ਸਮੈਲ ਆ ਜਿਹੜੀ ਇਸ ਨੂੰ ਨਹੀਂ ਆਏਗੀ। ਤੋਂ
ਫਿਰ ਜਿਹੜਾ ਤੁਹਾਡਾ ਪਸ਼ੂ ਆ ਉਹ ਖਾ ਲਵੇਗਾ ਇਸ ਨੂੰ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਆਪਾਂ ਦਾਣੇ ਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਦਿੰਦੇ ਹਾਂ ਤਾਂ ਦਾਣੇ ਦੇ ਵਿੱਚੋਂ ਜਿਹੜੀ ਪਸ਼ੂ ਨੂੰ ਸਮੈਲ ਆ ਜਾਂਦੀ ਹੈ, ਉਹ ਪਸ਼ੂ ਜਿਹੜਾ ਉਸ ਨੂੰ ਡੋਲ੍ਹ ਦਿੰਦਾ ਹੈ ਜਾਂ ਬਿਲਕੁਲ ਉਸ ਨੂੰ ਜਿਹੜਾ ਮੂੰਹ ਨਹੀਂ ਲਾਉਂਦਾ, ਮੂੰਹ ਲਾਉਣ ਸਾਰ ਹੀ ਜਿਹੜਾ ਛੱਡ ਦਿੰਦਾ ਹੈ। ਆਪਣੀ ਜਿਹੜੀ ਵਿਟਾਮਿਨ ਐਚ ਜਿਹੜੀ ਆਪਾਂ ਦਾਣੇ ਦੇ ਵਿੱਚ ਮਿਲਾਈ ਹੁੰਦੀ ਹੈ, ਉਹ ਖਰਾਬ ਹੋ ਜਾਂਦੀ ਹੈ।
ਆਪਣੇ ਪਸ਼ੂ
ਨੂੰ ਵਿਟਾਮਿਨ ਐਚ ਦੇਣ ਵੇਲੇ ਧਿਆਨ ਰੱਖੋ ਕਿ ਜਦੋਂ ਤੁਸੀਂ ਆਪਣੇ ਪਸ਼ੂ ਨੂੰ ਖਵਾ ਰਹੇ ਹੋ ਤਾਂ ਕੋਲ ਖੜ੍ਹ ਕੇ ਖਵਾਓ, ਤਾਂ ਕਿ ਚੈੱਕ ਕਰੋ ਕਿ ਪਸ਼ੂ ਉਸ ਨੂੰ ਖਾ ਰਿਹਾ ਹੈ ਜਾਂ ਕੋਈ ਖਰਾਬ ਹਾਲ ਜਿਹੜਾ ਨਹੀਂ ਤਾਂ ਨਹੀਂ ਕਰ ਰਿਹਾ। ਸੋ ਇਹ ਸੀ ਦੋਸਤੋ ਇੱਕ ਜਾਣਕਾਰੀ ਵਿਟਾਮਿਨ ਐਚ ਬਾਰੇ ਜੋ ਤੁਸੀਂ ਕਲੀਅਰ ਕਰ ਸਕਦੇ ਹੋ। ਵਿਟਾਮਿਨ ਐਚ ਪਸ਼ੂ ਨੂੰ ਦੇਣ ਤੋਂ ਪਹਿਲਾਂ ਜਿਹੜਾ ਹੋਰ ਵੀ ਇੱਕ ਦੋ ਇਹਦੇ ਫਾਇਦੇ ਹੋ ਜਾਂਦੇ ਨੇ। ਜਦੋਂ ਆਪਣਾ ਪਸ਼ੂ ਸੂੰਦਾ ਹੈ ਤਾਂ ਉਸ ਸਮੇਂ ਜਿਹੜਾ ਸਹੀ ਤਰੀਕੇ ਨਾਲ ਸੂ ਪੈਂਦਾ ਹੈ ਅਤੇ ਜੇਰ ਵੀ ਜਿਹੜੀ ਵਧੀਆ ਪੈ ਜਾਂਦੀ ਹੈ, ਪਸ਼ੂ ਦਾ ਜਿਹੜਾ ਜ਼ਿਆਦਾ ਜ਼ੋਰ ਵਗੈਰਾ ਨਹੀਂ ਲੱਗਦਾ। ਸੋ ਇਹ ਸੀ ਇੱਕ ਜਾਣਕਾਰੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।